ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਇਹ ਜਿਹੜੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਦਲੇਰ ਸਿੰਘ ਭਲਵਾਨ ਦੇ ਕੋਲ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਆਪਣਾ ਪਸ਼ੂ ਦੇ ਵਪਾਰ ਦਾ ਕੰਮ ਹੈ। ਡੇਲੀ ਸੱਜਣੋ ਰੂਟੀਨ ਦੇ ਵਿੱਚ ਇਸ ਕਿੱਲੇ ਦੇ ਨਗ ਆਉਂਦੇ ਆ ਤੇ ਡੇਲੀ ਹੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਦੇ ਆ। ਅੱਜ ਵੀ ਸੱਜਣੋ ਦੋ ਨਗ ਲਿਆਂਦੇ ਆ ਖਰੀਦ ਕੇ। ਆ ਕਰੋ ਚੈੱਕ, ਇੱਕ ਬੂਰੀ ਨੀਲੀ ਰਾਵੀ ਤੇ ਇੱਕ ਆਹ ਸੱਜਣੋ ਕਰੋ ਚੈੱਕ, ਜਿਹੜੇ ਭਰਾ ਡਿਮਾਂਡ ਕਰਦੇ ਆ। ਅਜੇ ਪੰਜ ਸੱਤ ਮਿੰਟ ਹੀ ਹੋਏ ਕਰਮ ਵਾਲੀ ਨੂੰ ਸੂਈ ਸਵਾਈ ਨੂੰ। ਤਰੀਕ ਸੱਜਣੋ ਨੋਟ ਕਰ ਲਓ, ਅੱਜ ਸਤਾਰਾਂ ਤੇ ਸਮਾਂ ਸਾਢੇ ਕੁ ਤਿੰਨ ਵਜੇ ਦਾ ਜੇ ਸ਼ਾਮ ਦਾ। ਆਓ ਇਹਨਾਂ ਦੋ ਪਸ਼ੂਆਂ ਦੀ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਲਾਈਕ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਲਦ ਵੀਡੀਓ ਲੈ ਕੇ ਹਾਜ਼ਰ ਹੋਇਆ ਕਰੀਏ। ਆ ਬੂਰੀ ਵੀ ਸੱਜਣੋ ਅੱਜ ਤੜਕੇ ਸੂਈ ਸਵਾਈ ਆ, ਕਿੱਲਾ ਨਾੜੂ ਤੁਸੀਂ ਕਰ ਸਕਦੇ ਚੈੱਕ। ਆਓ ਇਹਨਾਂ ਦੋ ਪਸ਼ੂਆਂ ਦੀ ਲੈਂਦੇ ਆ ਜਾਣਕਾਰੀ। ਆ ਕਰੋ ਚੈੱਕ ਪਸ਼ੂ ਦੋਵੇਂ ਸੱਜਣੋ, ਦੋਵੇਂ ਕੁਆਲਿਟੀ ਵਾਲੀਆਂ ਚੀਜ਼ਾਂ। ਹਾਂਜੀ ਭਲਵਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ।
ਆ ਬੂਰੀ ਦੀ ਕਰ ਦਈਏ ਡਿਟੇਲ ਸਾਂਝੀ।
ਬੂਰੀ ਸੂਈ ਏ ਤੜਕੇ ਦੀ ਪੰਜ ਵਜੇ ਦੀ।
ਲਓ ਵੀ ਸੱਜਣੋ, ਅੱਜ ਤੜਕੇ ਪੰਜ ਵਜੇ ਸੂਈ ਆ।
ਇਹ ਰਾਤੀ ਗੱਬਣ ਦਾ ਸੌਦਾ ਕਰਕੇ ਆਏ ਹਾਂ ਤੇ ਉਹਨਾਂ ਜਦੋਂ ਰਾਤ ਆਖਿਆ ਗੱਡੀ ਭੇਜਣੀ ਤੇ ਉਹਦੇ ਦਿਨੇ ਵੀ ਸੂਬੀ ਤੜਕੇ ਤੇ ਅਸੀਂ ਦੂਜਾ ਦਿਨੇ ਚੋ ਕੇ ਘੱਲਾਂਗੇ।
ਹਾਂਜੀ, ਅੱਛਾ।
ਅਸੀਂ ਚੱਲ ਚੋ ਕੇ ਘੱਲ ਦਿਓ। ਚੋਈ ਵੀ ਉਹਨਾਂ ਮੇਰੇ ਹਿਸਾਬ ਨਾਲ ਪੰਜ ਚਾਰ ਕਿਲੋ ਬੋਲਾ ਚੋ ਘੱਤਿਆ।
ਲਓ ਵੀ ਸੱਜਣੋ, ਬੋਲਾ ਕਾਫੀ ਚੋਤਾ ਮੈਂ ਇਹਦੇ ਥੱਲਿਓਂ।
ਚਾ ਚਾਣੇ ਪੋਲੀ ਪੋਲੀ ਬਾਹਲੀ ਜ਼ਿਆਦੀ ਏ।
ਆ ਕਰੋ ਚੈੱਕ ਦੂਜੇ ਸੂਏ ਬੂਰੀ ਤਿਲਾਂ ਵਾਲੀ ਨੀਲੀ ਰਾਵੀ, ਕੁਆਲਟੀਆਂ ਮੱਝ ਦੀਆਂ ਕਰੋ ਚੈੱਕ ਸੱਜਣੋ। ਲੇਵਾ ਬਹੁਤ ਸੋਹਣਾ ਪੱਧਰ ਲੱਗਾ ਕਰਮ ਵਾਲੀ ਨੂੰ। ਥੋੜ੍ਹੀ ਜਿਹੀ ਭਰਾਣੇ ਜੀ ਤੋਂ ਖਰੀਦੀ ਉਹਨੇ, ਥੋੜ੍ਹੀ ਜਿਹੀ ਖਿੱਚ ਕਰਤੀ ਬੋਲੇ ਦੀ, ਹੋਰ ਕੋਈ ਚੱਕਰ ਨਹੀਂ ਗਾ।
ਆ ਮੈਂ ਇਹ ਬੋਲਾ ਬਣਾ ਲਈ ਹੋਰ ਤੇ ਚੱਲ ਕੋਈ ਨਹੀਂ।
ਦੁੱਧ ਸੱਜਣੋ ਇਹਨੇ ਪਹਿਲੇ ਸੂਏ ਮਾਲਕਾਂ ਨੇ ਦੱਸਿਆ ਵੀ ਗਿਆਰਾਂ ਬਾਰਾਂ ਕਿਲੋ ਦਿੱਤਾ ਜੀ। ਆ ਪਿੱਠ ਪੁੜਾ ਕਰੋ ਚੈੱਕ ਇਹਦਾ, ਥਣ ਲੇਵਾ ਪੂਰਾ ਪੱਧਰ ਆ। ਆ ਵੇਖੋ, ਆ ਸਾਰ ਤੇ ਸੱਜਣੋ ਨਿਸ਼ਾਨ ਆ, ਪਿਓਰ ਨੀਲੀ ਰਾਵੀ ਬੂਰੀ ਇਹਨੂੰ ਆਪਾਂ ਆਖ ਸਕਦੇ ਆ। ਆ ਵੇਖੋ, ਬਿੰਦੀਆਂ ਵਾਲਾ ਲੇਵਾ ਹੈ, ਲੇਵਾ ਪੂਰਾ ਪੱਧਰ ਆ। ਸਿੰਗ ਦੀ ਕੁਆਲਿਟੀ ਕਰੋ ਚੈੱਕ, ਮੱਥੇ 'ਚ ਬੱਲ, ਬੱਚਾ ਵੀ ਸੇਮ ਫਿਰ ਮੱਝ ਤੇ ਹੀ ਆ ਸੱਜਣੋ। ਰੰਗ ਕਰਮ ਵਾਲੇ ਦਾ ਕਾਲਾ, ਪਰ ਮੱਥੇ 'ਚ ਬੱਲ ਇਹਦੇ ਸੇਮ, ਅੱਖਾਂ ਇਹਦੀਆਂ ਬਿੱਲੀਆਂ। ਤੇ ਆ ਕਰੋ ਕੁਆਲਿਟੀ ਚੈੱਕ, ਪੂਰੀ ਵੱਡੀ ਮੱਝ ਆ ਸੱਜਣੋ।
ਆ ਸੀਮਨ ਤੇ ਚਲੇ ਗਿਆ ਨਾ ਕਟਾ।
ਇੱਧਰ ਦੇਖੋ ਪਿੱਠ ਪੁੜਾ ਮੱਝ ਦਾ, ਆਹ ਢਾਂਚੇ ਦਾ ਲਾਓ ਇੱਥੋਂ ਹਿਸਾਬ ਕਰਮ ਵਾਲੀ ਦਾ, ਕਰੋ ਗੈਸ ਪਿੱਠ ਪੁੜਾ।
ਮੈਂ ਨਾ ਪੂਰੀ ਹੈਡ ਆ ਪੂਰੀ।
ਹਾਂ, ਅਜੇ ਸੂਈ ਸਵਾਈ ਆ ਅੱਜ ਹੀ ਸੱਜਣੋ ਤਾਜੀ।
ਅਜੇ ਸੂਈ ਡੰਗਰ ਦਿਹਾੜੀ ਤੁਹਾਨੂੰ ਪਤਾ ਇੱਕ ਨਾਲ ਲੱਪੇ ਲਾ ਜਾਂਦਾ ਡੰਗਰ।
ਕਿੰਨੇ ਦੀ ਦੇ ਦਾਂਗੇ ਜੱਸ ਨੂੰ ਅੱਜ?
ਇਹਦਾ ਇੱਕ ਪੰਦਰਾਂ ਮੁੱਲ ਜੀ।
ਇੱਕ ਪੰਦਰਾਂ।
ਹਾਂਜੀ
ਹਾਂ ਨਾ
ਹਾਂ ਨਾ ਇੱਕ ਦਸ ਦੀ ਦਿਆਂਗੇ।
ਹੋਰ ਆ ਨਾ
ਠੀਕ ਹੈ, ਮੈਂ ਤਾਂ ਨਾ ਹੈਂ ਨੌ ਦੀ ਦੇ ਦਿਆਂਗੇ,
ਨਹੀਂ ਜਾਣ ਦਈਏ, ਜੱਸ ਨੂੰ ਜੀ ਕਰ ਦਈਏ, ਵੱਡੇ ਵੱਢ ਗਏ ਇੱਕ ਯਾਰ,
ਪੂਰੇ ਅੱਠ ਦੀ ਦੇ ਦਾਂਗੇ।
ਪੰਜ ਦੀ ਜਾਣ ਦਈਏ।
ਧੱਕਾ ਹੋਏ ਨਾ ਹੈਂ।
ਨਹੀਂ ਹੁੰਦਾ, ਨਹੀਂ ਹੁੰਦਾ, ਜਾਣ ਦਈਏ।
ਚਲੋ ਠੀਕ ਹੈ, ਦੋ ਸੌ ਛੋੜੀ ਹੋਣੀ ਜੇ
ਲਓ ਵੀ ਸੱਜਣੋ, ਇੱਕ ਲੱਖ ਪੰਜ ਹਜ਼ਾਰ ਦਾ ਨਗੀਨਾ ਦੇ ਆ।
ਬਹਿ ਭਾਜੀ ਨਾ ਮੇਰਾ ਭਰਾ ਕੋ ਕਰੇ।
ਹਾਂ, ਆਹ ਕਰੋ ਚੈੱਕ ਨੀਲੀ ਰਾਵੀ ਦਾ ਤੋਹਫਾ ਸੱਜਣੋ, ਅਜੇ ਸੂਈ ਸਵਾਈ ਨੂੰ ਸਿਰਫ ਪੰਦਰਾਂ ਤੋਂ ਵੀਹ ਮਿੰਟ ਹੋਏ ਜੀ।
ਇਹ ਬਾਠ ਸਾਹਿਬ ਤੀਜੇ ਸੂਏ ਸੂਈ ਜੇ।
ਇਹਦੀ ਸੱਜਣੋ ਆ ਕਰੋ ਅੱਖ ਚੈੱਕ, ਕਿਹੜੀ ਦੱਸੀਏ ਹੁਣ ਤੁਸੀਂ ਦੱਸਣਾ ਕਮੈਂਟਾਂ 'ਚ।
ਇਹਨੂੰ ਬਿੱਲੀ ਮਣਕੀ ਆ ਅੱਖਾਂ ਤੇ ਆ।
ਬਿੱਲੀ ਮਣਕੀ ਗੁਲਾਬੀ ਅੱਖ ਸੱਜਣੋ, ਆ ਵੇਖੋ ਗੁਲਾਬੀ ਸੁਰਖੀ ਕੋਲੇ ਆ ਕਰਮ ਵਾਲੀ ਦੀ।
ਵੇਖੋ,
ਗੁਲਾਬੀ ਜ਼ਬਾਨ ਜੇ, ਗੁਲਾਬੀ ਮੁੱਛਾਂ ਜੇ। ਅਗਲੇ ਦੀ ਮਾੜੀ ਜੀ ਮੁੱਛ ਚਿੱਟੀ ਹੁੰਦੀ, ਮੱਝ ਦੀ ਹੱਥ ਦਿੰਦਾ ਮੁੱਛ ਚਿੱਟੀ, ਇਹਦਾ ਮੂੰਹ ਹੀ ਸਾਰਾ ਚਿੱਟਾ ਸੱਜਣੋ। ਸਿੰਗ ਨਿੱਕਾ, ਦੋ ਬੰਨੇ ਲੇਵੇ ਤੇ ਡੱਬ, ਲੇਵਾ ਐਚ ਐਫ ਵਹਿੜਾਂ ਵਾਲਾ ਲੱਗਾ ਇਹਨੂੰ ਕਰਮਾਂ ਵਾਲੀ ਨੂੰ।
ਦੁੱਧ ਦਾ ਵੀ ਇਹਦਾ ਚੰਗਾ ਰਿਕਾਰਡ ਆ।
ਹਾਂ, ਕਿੰਨਾ ਕੁ ਚਵਾਇਆ ਜੀ ਦੂਜੇ ਸੂਏ ਨੇ?
ਇਹਨੇ ਦੂਜੇ ਸੂਏ ਚੌਦਾਂ ਲੀਟਰ ਦੁੱਧ ਚੋਇਆ ਜੀ।
ਲਓ ਸੱਜਣੋ, ਦੂਜੇ ਸੂਏ ਚੌਦਾਂ ਕਿਲੋ ਦੁੱਧ ਚਵਾਇਆ ਕਰਮਾਂ ਵਾਲੀ ਨੇ, ਤੇ ਤੀਜੇ ਸੂਏ ਸੂਈ ਆ।
ਉਹ ਘਰ ਵਾਲਿਆਂ ਦੇ ਬੱਚੇ ਨੂੰ ਛੱਡ ਕੇ ਚੌਦਾਂ ਲੀਟਰ ਦੁੱਧ ਚੋਂਦੇ ਰਹੇ।
ਪਿਓਰ ਨੀਲੀ ਮੱਝ ਆ ਇਹ, ਚਾਰੇ ਪੈਰ ਚਿੱਟੇ ਸੱਜਣੋ। ਅਜੇ ਜੇਰ ਕਰਮਾਂ ਵਾਲੀ ਦੀ ਪੈਣੀ ਆ, ਕੋਈ ਵੱਧ ਤੋਂ ਵੱਧ ਪੰਦਰਾਂ ਤੋਂ ਵੀਹ ਮਿੰਟ ਹੋਏ ਸੂਈ ਨੂੰ। ਕੱਟੇ ਨੂੰ ਜਨਮ ਦਿੱਤਾ ਨੇ ਕਰਮਾਂ ਵਾਲੀ ਨੇ। ਆ ਬੱਚਾ ਕਰੋ ਚੈੱਕ ਤੁਸੀਂ, ਪੂਰਾ ਨਰੋਆ ਫਲ ਦਿੱਤਾ ਕਰਮਾਂ ਵਾਲੀ ਨੇ। ਸਿੰਗ ਸੁੰਗ ਵੀ ਦੋਵੇਂ ਇੱਕੋ ਜਿਹੇ ਫਿਰ ਸੋਹਣੇ ਆ ਕਰਮਾਂ ਵਾਲੀ ਦੇ। ਕੱਦ ਥੋੜ੍ਹਾ ਜਿਹਾ ਮੀਡੀਅਮ ਤੋਂ ਪਲੱਸ ਹਾਈਟ ਆ, ਬਾਹਲਾ ਛੋਟਾ ਕੱਦ ਨਹੀਂ ਤੇ ਬਾਹਲਾ ਵੱਡਾ ਵੀ ਨਹੀਂ ਸੱਜਣੋ, ਪਰ ਲੇਵਾ ਕਰੋ ਚੈੱਕ, ਇੱਧਰ ਦੇਖੋ, ਇੱਕੋ ਜਿਹਾ ਵਿਰਲ ਜੇ ਕਰਮਾਂ ਵਾਲੀ ਦਾ।
ਚੱਡਾ ਗਾਵਾਂ ਵਾਲਾ ਜਿਹਾ ਲੱਗਾ ਜੀ, ਚੱਡਾ ਗਾਵਾਂ ਵਾਲਾ ਜਿਹਾ ਲੱਗਾ ਏ।
ਆ ਵੇਖੋ, ਹਾਂ, ਚਵਾਈ ਇੱਕ ਨੰਬਰ ਸੱਜਣੋ।
ਚੋਣ ਚ ਬੜੀ ਚਵਾਦੀ।
ਕਿੰਨੇ ਦੀ ਦੇ ਦਿਆਂਗੇ ਜੈਸ ਨੂੰ ਇਹ?
ਇਹਦੀ ਡਿਮਾਂਡ ਹੈਗੀ ਹੈ ਨੱਬੇ ਹਜ਼ਾਰ ਰੁਪਈਆ।
ਲਓ ਵੀ ਸੱਜਣੋ, ਨਿਰਾ ਨੱਬੇ ਹਜ਼ਾਰ, ਇੱਕ ਲੱਖ ਨੱਬੇ ਨਾਲ ਸਮਝ ਲਿਓ ਜੀ।
ਹਾਂ, ਨਹੀਂ ਤੇ ਇੱਕ ਲੱਖ ਵੀ ਨੱਬੇ ਵੀ ਮੰਗਣ ਦੇ ਹੱਕਦਾਰ ਆ, ਪਰ ਆਪਾਂ ਮੰਗਣਾ ਹੀ ਨਿਰੇ ਨੱਬੇ ਹਜ਼ਾਰ ਦਾ।
ਹਾਂ ਹਾਂ, ਜਿਹੋ ਜਿਹੀ ਮੱਝ ਉਹੋ ਜਿਹਾ ਮੁੱਲ ਕਰਾਂਗੇ ਸੱਜਣੋ, ਬੇਫਾਇਦਾ ਮੁੱਲ ਦਾ ਕੋਈ ਫਾਇਦਾ ਨਹੀਂਗਾ।
ਹਾਂ, ਨੱਬੇ ਜੋ ਦੋ ਹਜ਼ਾਰ ਛੋਟ ਕਰਾਂਗੇ ਜੀ,
ਨੱਬੇ ਜੇ ਦੋ ਹਜ਼ਾਰ ਛੋੜ ਤੇ ਤਿੰਨ ਹੋਰ ਕਰਕੇ ਪਚਾਸੀ ਦੀ ਦੇ ਦਈਏ, ਨਾ ਪਚਾਸੀ ਦੇ ਦਈਏ।
ਛਿਆਸੀ ਦੀ ਨਾ ਦੇ ਦਈਏ, ਪੰਜਾਸੀ ਜੇ ਦੋ ਸੌ ਛੋੜ ਹੀ ਹੋਣੀ, ਬਾਹ ਭਾਜੀ ਵਾਲਾ ਕੰਮ ਨਹੀਂ ਕਰਨਾ ਆਪਾਂ।
ਲਓ ਵੀ ਸੱਜਣੋ, ਪਚਾਸੀ ਹਜ਼ਾਰ ਦਾ ਨਗੀਨਾ ਮਿਲ ਜੂਗਾ ਤੁਹਾਨੂੰ।
ਪਰ ਇਹੋ ਜੀ ਮੈਂ ਯਾਦ ਕਰੋਗੇ ਕਦੇ।
ਹਾਂ, ਕੋਈ ਪਚਾਸੀ ਨੱਬੇ ਹਜ਼ਾਰ ਤੇ ਸੱਜਣੋ ਆਮ ਛੋਟੀਆਂ ਮੱਝਾਂ ਦਾ ਲੋਕ ਮੁੱਲ ਕਰੀ ਜਾਂਦੇ ਆ।
ਹਾਂ,
ਇਹ ਫਿਰ ਜਾਤ ਪਾਤ ਨਸਲ ਵਾਲੀ ਮੱਝ ਹੈ, ਇਸ ਚੀਜ਼ ਦਾ ਵੀ ਥੋੜ੍ਹਾ ਜਿਹਾ ਬਾਹਰ ਫਰਕ ਪੈਂਦਾ ਹੈ।
ਫਿਰ ਥਣ ਵੇਖੋ ਕਿਹੜਾ ਮੁੱਠੀ ਵਾਲਾ ਟੌਪ ਦਾ ਥਣ ਲੱਗਾ ਇਹਨੂੰ।
ਭੈਣ ਭਰਾ ਮੁੱਲ ਕਰਦੇ ਆ ਜਦੋਂ ਅਗਲੇ ਦੀ ਚੀਜ਼ ਚੰਗੀ ਹੈ। ਬੋਲ ਦਈਏ ਮੋਬਾਈਲ ਨੰਬਰ।
ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਇਸ ਨੰਬਰ 'ਤੇ ਕੋਈ ਵੀ ਭਰਾ ਕਨੈਕਟ ਕਰਕੇ ਇਹਨਾਂ ਦੋ ਮੱਝਾਂ ਝੋਟੀਆਂ ਦੀ ਜਾਣਕਾਰੀ ਲੈ ਸਕਦਾ ਹੈ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸੱਜਣੋ ਸਤਿ ਸ੍ਰੀ ਅਕਾਲ ਜੀ।